ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ, ਕਿੱਥੋਂ ਆਉਂਦੇ ਸੀ?
ਇਹ ਜਠੇਰਿਆਂ ਤੋਂ ਆਉਂਦੀ ਸੀ।
ਕੀ ਨਾਂ ਤੁਹਾਡਾ?
ਵਿਨੋਦ ਕੁਮਾਰ।
ਕੀ ਹੋਇਆ ਸੀ?
ਅੱਪਰੇ ਦੇ ਰਾਹ ਚੋਂ ਜੀ ਇੱਕ ਵਜੇ ਤਾਂ ਸਾਈਡ ਮਿਲ ਗਈ ਆ, ਦੂਸਰੀ ਵਾਰ ਸਾਈਡ ਲੈਣ ਲੱਗੇ, ਸਾਈਡ ਨਹੀਂ ਮਿਲੀ।
ਹੂੰ
ਪਿੱਛੇ ਜਿੱਦਾਂ ਇਹਨਾਂ ਨੇ ਵੀ ਬਹੁਤ ਟਰੱਕ ਭਜਾਇਆ, ਸਾਈਡ ਦੋਨਾਂ ਨੇ ਨਹੀਂ ਦਿੱਤੀ।
ਹੂੰ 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 ਹੂੰ
ਤੇ ਮੈਂ ਹੌਲੀ ਵੀ ਬਹੁਤ ਕੀਤਾ ਜਦੋਂ ਪਹਿਲੀ ਵਾਰੀ ਹੋਈ ਇੱਦਾਂ, ਤੇ ਭਾਜੀ ਹੁਣਾਂ ਨੇ ਸਾਈਡ ਨਹੀਂ ਮੈਨੂੰ ਦਿੱਤੀ, ਤੇ ਜਦੋਂ ਫਿਰ ਗੱਡੀ ਵਾਲਾ ਵੀ ਬਹੁਤ ਤੇਜ਼ ਆਇਆ, ਉਹਨੇ ਉਹ ਉੱਪਰ ਮਤਲਬ ਲੰਘ ਚੱਲਿਆ ਸੀਗਾ, ਤੇ ਫਿਰ ਐਕਸੀਡੈਂਟ ਉੱਥੇ ਹੋ ਗਿਆ ਜੀ।
ਹੂੰ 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 ਖਾਨਪੁਰ ਦੇ ਲਾਗੇ?
ਹਾਂਜੀ, ਖਾਨਪੁਰ ਦੇ ਲਾਗੇ।
ਨਹਿਰ ਦੇ? ਹਾਂ।
ਹਾਂਜੀ ਹਾਂਜੀ।
ਕਿੰਨੇ ਜਣੇ ਸੀ ਤੁਸੀਂ ਮੋਟਰਸਾਈਕਲ ਤੇ?
ਤਿੰਨ ਜਾਣੇ ਸੀ ਜੀ।
ਕੌਣ ਕੌਣ ਸੀਗਾ?
ਮੈਂ ਤੇ ਮੇਰਾ ਬੱਚਾ, ਮੇਰੇ ਘਰ ਵਾਲੀ।
ਕੀ ਨਾਂ ਤੁਹਾਡੀ ਵਾਈਫ ਦਾ ਨਾ?
ਉਹਦਾ ਨਾਂ ਪੱਕਾ ਨਾਂ ਸੋਮਾ ਜੀ, ਤੇ ਮੁੰਡੇ ਦਾ ਨਾਂ ਹੈਗਾ ਗੁਰਪ੍ਰੀਤ।
ਹੂੰ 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 ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ। ਮੇਰੇ ਗੁੱਝੀਆਂ ਲੱਗੀਆਂ ਜੀ।
ਦੂਜੀਆਂ ਲੱਗੀਆਂ। ਗੱਡੀ ਚਾਲਕ ਜਿਹੜਾ ਸੀ ਫਰਾਰ ਹੋ ਗਿਆ?
ਹਾਂਜੀ, ਉਹ ਫਰਾਰ ਹੋ ਗਿਆ।
ਜੱਸੀ ਭਾਜੀ, ਇੱਕ ਖਾਨਪੁਰ ਐਕਸੀਡੈਂਟ ਹੋਇਆ ਰੋਡ ਤੇ, ਕੀ ਕਹਿਣਾ ਚਾਹੁੰਦੇ ਆ ਵੀ ਕਿੱਦਾਂ ਹੋਇਆ ਇਹ?
ਇਹ ਜੀ ਸਾਡੇ ਪਿੰਡ ਦਾ ਇੱਕ ਲੜਕਾ ਵਿਨੋਦ ਕੁਮਾਰ, ਨਾਲ ਉਹਦੀ ਲੜਕੀ ਅ, ਉਹਦੀ ਵਾਈਫ ਜਿਹੜੀ ਆ ਅ, ਸੋਮਾ ਰਾਣੀ, ਨਾਲ ਬੱਚਾ ਸੀ ਤਕਰੀਬਨ ਦੋ ਸਾਲ ਦਾ, ਜਿਹੜੇ ਆਪਣੇ ਕਿਸੇ ਅ, ਜਗ੍ਹਾ ਤੋਂ ਮੱਥਾ ਟੇਕ ਕੇ ਆ ਰਹੇ ਸੀ ਮੇਲੇ ਤੋਂ।
ਹਾਂਜੀ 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 ਠੀਕ ਹੈ ਜੀ। ਹਾਂ ਹਾਂ
ਆਉਂਦੇ ਹਾਂ ਉਹਨਾਂ ਦੇ ਵਿੱਚ ਕੋਈ ਹੈਵੀ weight ਜਿਹੜੀ ਗੱਡੀ ਵੱਜੀ ਆ, ਕੋਈ ਦੱਸਣਯੋਗ ਆ ਵੀ ਟਰੱਕ, ਵੱਡਾ ਟਰੱਕ ਜਿਹੜੀ ਦਸ ਚੱਕੀ ਗੱਡੀ ਆ, ਉਹਦੇ ਨਾਲ ਜਿਹੜਾ ਲੜਕੀ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਔਰ ਜਿਹੜਾ ਦੋ ਸਾਲ ਦਾ ਬੱਚਾ ਸੀ ਉਹ ਜੇਰੇ ਇਲਾਜ ਜਿਹੜਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਔਰ ਇੱਥੇ ਉਹਨੂੰ ਡਾਕਟਰਾਂ ਵੱਲੋਂ ਮ੍ਰਿਤ ਘੋਸ਼ਿਤ ਕੀਤਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ। ਫਿਲੌਰ ਵਿੱਚ?
ਹਾਂਜੀ ਸਰ, ਹਾਂਜੀ ਹਾਂਜੀ।
ਫਿਲੌਰ ਵਿੱਚ? ਓਕੇ।
ਤੇ ਵਿਨੋਦ ਕੁਮਾਰ ਦੇ ਵੀ ਇਹਦੇ ਵਿੱਚ ਕਾਫੀ ਜਿਹੜੀਆਂ ਸੱਟਾਂ ਲੱਗੀਆਂ।
ਕੀ ਲੱਗਦਾ ਕਿ ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ ਕਿ ਕੌਣ ਸੀ ਗੱਡੀ ਵਾਲਾ?
ਪ੍ਰਸ਼ਾਸਨ ਦੇ ਨਾਲ ਜੀ ਗ- ਸਾਡੀ ਗੱਲ ਹੋ ਗਈ ਆ ਏਐਸਆਈ ਹਰਜੀਤ ਜੀ ਦੇ ਨਾਲ, ਐਸਆਈ ਸਾਹਿਬ ਦੇ ਨਾਲ, ਚੌਂਕੀ ਇੰਚਾਰਜ ਅਪਰਾ। ਉਹਨਾਂ ਨੇ ਗੱਡੀ ਟਰੇਸ ਕਰ ਲਈ ਹੈ ਤੇ ਗੱਡੀ ਇਹਨਾਂ ਦੇ ਦੱਸਣ 'ਚ ਆਈ ਆ ਵੀ ਅਸੀਂ ਗੱਡੀ ਵਾਲਾ ਜਿਹੜਾ ਬੰਦਾ ਤਕਰੀਬਨ ਫੜ ਵੀ ਲਿਆ।
ਹਾਂਜੀ।
ਉਹ ਇਹ ਆਪਣੇ ਮੋਟਰਸਾਈਕਲ ਤੇ ਆ ਰਹੇ ਸੀ ਜੀ ਅਪਰਾ ਸਾਈਡ ਤੋਂ।
ਇਹ ਕਾਹਦੇ ਤੇ ਸੀਗੇ ਜਿਹੜੇ ਆਪਣੇ ਜਾ ਰਹੇ ਪਰਿਵਾਰ? ਆ ਰਿਹਾ।
ਹਾਂਜੀ।
ਇਹ ਹਾਦਸਾ ਵਾਪਰ ਗਿਆ।
ਔਰ ਹਾਂਜੀ, ਹਾਦਸਾ ਵਾਪਰ ਗਿਆ ਜੀ।
ਹੈਲੋ ਹੈਲੋ ਡਾਕਟਰ ਸਾਹਿਬ, ਇੱਕ ਰੋਡ ਸਾਈਡ ਐਕਸੀਡੈਂਟ ਦੇ ਨਾਲ ਦੋ ਡੈੱਡ ਬੋਡੀਆਂ ਆ, ਕਿੰਨੀ ਉਮਰ ਹੈ ਇਹਨਾਂ ਦੀ, ਕਿੰਨੇ ਕੀ ਕੀ ਲੱਗਦਾ ਆ?
ਹਾਂਜੀ, ਸਾਡੇ ਕੋਲ ਪਹਿਲਾਂ ਇੱਕ ਬੱਚੇ ਨੂੰ ਲੈ ਕੇ ਆਏ ਸੀ, ਰੋਡ ਸਾਈਡ ਦੀ ਹਿਸਟਰੀ ਦਿੱਤੀ ਸੀ ਉਹਨਾਂ ਨੇ ਸਾਨੂੰ।
ਠੀਕ ਹੈ ਜੀ।
ਅਤੇ ਬੱਚੇ ਦੀ ਉਮਰ ਤਕਰੀਬਨ ਦੋ ਸਾਲ ਦੀ ਸੀ।
ਦੋ ਸਾਲ ਦੇ, ਓਕੇ ਜੀ। ਬੱਚੇ ਕਿੱਦਾਂ ਦੇ ਹਾਲਾਤ?
ਬੱਚਾ ਬਰੋਡ ਡੈਡ ਹੀ ਸੀ ਸਾਡੇ ਕੋਲ ਸੀ।
ਬਰੋਡ ਡੈਡ ਸੀ। ਇੱਕ ਲੇਡੀਜ਼ ਵੀ ਆਈ ਆ?
ਹਾਂਜੀ, ਇੱਕ ਪੁਲਿਸ ਵਾਲਿਆਂ ਨੇ ਇੱਕ ਹੋਰ ਬੋਡੀ ਜਮ੍ਹਾਂ ਕਰਾਈ ਇੱਕ ਲੇਡੀਜ਼ ਦੀ, ਉਹ ਵੀ ਐਕਸੀਡੈਂਟ ਨਾਲ ਹੀ ਸੀ।
ਉਹ ਵੀ ਕਿੰਨੀ ਕੁ ਉਮਰ ਹੈ ਉਹਨਾਂ ਦੀ ਲਗਭਗ? ਵੀਹ ਬਾਈ ਸਾਲ?
ਵੀਹ ਬਾਈ ਸਾਲ।
ਵੀਹ ਬਾਈ ਸਾਲ। ਕੀ ਐਕਸੀਡੈਂਟ ਕੇਸ ਲੱਗਦਾ ਹੈ?
ਹਾਂਜੀ, ਐਕਸੀਡੈਂਟ ਕੇਸ ਹੀ ਕਿਹਾ ਗਿਆ ਹੈ।
ਹੂੰ ਹੂੰ। ਕਿੱਥੇ ਦੇ ਰਹਿਣ ਵਾਲੇ, ਪਤਾ ਕੁਛ?
ਗੰਨਾ ਪਿੰਡ ਇਹਨਾਂ ਨੇ ਲਿਖਾਇਆ।
ਗੰਨਾ।
ਸਰ, ਇੱਕ ਰੋਡ ਸਾਈਡ ਐਕਸੀਡੈਂਟ ਹੋਇਆ ਖਾਨਪੁਰ, ਕਿੱਦਾਂ ਲੱਗਦੇ ਹਾਲਾਤ, ਕੀ ਹੋਇਆ, ਐਕਸੀਡੈਂਟ ਦਾ ਕਾਰਨ ਕੀ ਹੈ ਜੀ?
ਇਹ ਬਜਰੀਆ ਟੈਲੀਫੋਨ ਇਤਲਾਹ ਮਿਲੀ ਸੀ ਕਿ ਇੱਕ ਮੋਟਰਸਾਈਕਲ ਤੇ ਇੱਕ ਪਰਿਵਾਰ ਦੇ ਤਿੰਨ ਜੀ, ਵਿਨੋਦ ਕੁਮਾਰ ਪੁੱਤਰ ਪ੍ਰੇਮ, ਜੋਤੀ ਪਤਨੀ ਵਿਨੋਦ ਕੁਮਾਰ, ਇੱਕ ਇਹਨਾਂ ਦਾ ਛੋਟਾ ਬੱਚਾ ਸੀ ਗੁਰਪ੍ਰੀਤ, ਦੋ ਕੁ ਸਾਲ ਦਾ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਇਹ ਆਪਣੇ ਮੋਟਰ ਤੇ ਸਵਾ ਮੋਟਰਸਾਈਕਲ ਤੇ ਸਵਾਰ ਹੋ ਕੇ ਜਠੇਰਿਆਂ ਦੇ ਮੇਲੇ ਤੋਂ ਵਾਪਸ ਗੰਨਾ ਪਿੰਡ ਨੂੰ ਜਾ ਰਹੇ ਸੀ, ਜਿਨ੍ਹਾਂ ਦਾ ਖਾਨਪੁਰ ਪਿੰਡ ਦੇ ਨੇੜੇ ਪੁਲ ਨਹਿਰ ਦੇ ਲਾਗੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਅਸੀਂ ਮੌਕੇ ਤੇ ਆਏ ਸੀ, ਜਿੱਥੇ ਜੋਤੀ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ।
ਹਾਂਜੀ ਠੀਕ ਹੈ ਜੀ। ਜੀ। ਠੀਕ
ਛੋਟੇ ਬੱਚੇ ਗੁਰਪ੍ਰੀਤ ਦੀ ਜਿਹੜੀ ਹਸਪੀਟਲ ਆ ਕੇ ਡੈਥ ਹੋਈ ਹੈ, ਤੇ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਵਿਨੋਦ ਕੁਮਾਰ,
ਹਾਂ ਹਾਂ
ਉਹ ਉਹਦੇ ਸੱਟਾਂ ਘੱਟ ਲੱਗੀਆਂ ਨੇ। ਉਸ ਦੇ ਬਿਆਨ ਲੈ ਕੇ ਜੋ ਵੀ ਗੱਡੀ ਵਾਲੇ ਦੇ ਖਿਲਾਫ ਆ, ਉਹ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਵਹੀਕਲ ਚ ਵਾਲਾ, ਉਹ ਕੌਣ ਫੜ ਲਿਆ, ਕੌਣ ਹੈ, ਕਿੱਥੇ ਦਾ?
ਨਹੀਂ, ਉਹਦੇ ਬਾਰੇ ਅਜੇ ਕੋਈ ਐਡਾ ਨਹੀਂ ਪਤਾ ਲੱਗਾ। ਉੱਥੋਂ ਗੱਡੀ ਜਿਹੜੀ ਮੌਕੇ ਤੋਂ ਦੌੜ ਗਈ ਸੀ, ਤੇ ਜਿਹੜੇ ਵਿਨੋਦ ਕੁਮਾਰ ਦੇ ਬਿਆਨ ਦੇ ਮੁਤਾਬਕ ਵੀ ਕਿਹੜਾ ਵਹੀਕਲ ਵਿੱਚ ਲੱਗਾ, ਉਹਦੇ ਮੁਤਾਬਕ ਫਿਰ ਉਸ ਵਹੀਕਲ ਤੇ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ ਕੈਮਰਾ ਚੈੱਕ ਕਰ ਲਿਆ ਉਹ?
ਨਹੀਂ, ਉੱਥੇ ਨੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਹੈ, ਕਿਉਂਕਿ ਉਹ ਸੜਕ ਨਹਿਰ ਤੇ ਕੋਈ ਵੀ ਆਲੇ ਦੁਆਲੇ ਵਸੋਂ ਨਹੀਂ ਹੈਗੀ।
ਕੀ ਡੈਥ ਜਿਹੜੀਆਂ ਡੈਥ ਹੋਈਆਂ ਉੱਥੇ ਮੌਕੇ ਤੇ ਹੋਈਆਂ ਕਿ ਹਸਪੀਟਲ ਆਣ ਕੇ?
ਤੇ ਜਿਹੜੀ ਲੜਕੀ ਜੋਤੀ ਹੈ, ਅਹ ਇਹਦੀ ਵਿਨੋਦ ਕੁਮਾਰ ਦੀ ਵਾਈਫ, ਉਹਦੀ ਡੈਥ ਮੌਕੇ ਤੇ ਹੋ ਗਈ ਸੀ, ਤੇ ਜਿਹੜਾ ਛੋਟਾ ਬੱਚਾ ਆ ਗੁਰਪ੍ਰੀਤ ਸਿੰਘ, ਉਹਦੀ ਹਸਪੀਟਲ ਆ ਕੇ ਡੈਥ ਹੋਈ ਹੈ।
ਜੀ। ਠੀਕ ਹੈ। ਠੀਕ ਹੈ। ਕੀ ਵਾਰਸਾਂ ਦੇ ਨਾਲ ਗੱਲਬਾਤ ਹੋ ਗਈ, ਬਿਆਨ ਨੋਟ ਕਰ ਲਿਆ?
ਨਹੀਂ, ਬਿਆਨ ਅਜੇ ਹੋਣੇ ਆ, ਕਿਉਂਕਿ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਟ੍ਰੀਟਮੈਂਟ ਚੱਲ ਰਿਹਾ ਵਿਨੋਦ ਕੁਮਾਰ ਦਾ, ਤੇ ਜਦੋਂ ਡਾਕਟਰ ਸਾਹਿਬ ਫਿੱਟ ਦੇਣਗੇ, ਉਹਦੀ ਸਟੇਟਮੈਂਟ ਲੈ ਕੇ ਫਿਰ ਕਾਰਵਾਈ ਕਰਾਂਗੇ।
ਠੀਕ ਹੈ।